ਸਿਮਰਨ ਸਿੰਘ ਸੰਦੂਰ ਰੁੜਕਾ ਕਲਾ ਦਾ ਕਨੇਡਾ ਪੁਲਿਸ ਵਿੱਚ ਉੱਚ ਪੋਸਟ ਤੇ ਭੱਤੀ ਹੋਣ ਤੇ ಗ್ರಾಮ ਪੰਚਾਇਤ ਰੁੜਕਾ ਕਲਾ ਨੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਸਨਮਾਨਿਤ ਕੀਤਾ ਹੈ ਇਸ ਸਬੰਧੀ ਪਿੰਡ ਦੇ ਸਰਪੰਚ ਅਕਵਿੰਦਰ ਕੌਰ ਗੁਰਮੰਗਲ ਦਾਸ ਸੋਨੀ ਨੇ ਕਿਹਾ ਕਿ ਸਾਡੇ ਪਿੰਡ ਨੂੰ ਮਾਣ ਵਾਲੀ ਗੱਲ ਹੈ ਕੀ ਪਿੰਡ ਦਾ ਸਿਮਰਨ ਸਿੰਘ ਸੰਧੂ ਜਿਸ ਨੇ ਭਾਰਤ ਵਿੱਚ ਪੜ੍ਹਾਈ ਕਰਕੇ ਕੈਨੇਡਾ ਦੀ ਰਾਇਲ ਕੈਨੇਡੀਅਨ ਮਾਊਂਟੇਨ ਪੁਲਿਸ ਵਿੱਚ ਭਰਤੀ ਹੋਇਆ ਹੈ ਇਸ ਮੌਕੇ ਸਿਮਰਨ ਸਿੰਘ ਸੰਧੂ ਕੈਨੇਡਾ ਦੇ ਪਿਤਾ ਗੁਰਦੀਪ ਸਿੰਘ ਕੈਨੇਡਾ ਮਾਤਾ ਜਸਵੀਰ ਕੌਰ ਕੈਨੇਡਾ ਦਾ ಗ್ರಾಮ ਪੰਚਾਇਤ ਅਤੇ ਪਿੰਡ ਵਾਸੀਆਂ ਵੱਲੋਂ ਵਿਸ਼ੇਸ਼ ਸਨਮਾਨ ਕੀਤਾ ਇਸ ਮੌਕੇ ਗੁਰਦੀਪ ਸਿੰਘ ਨੇ ਕਿਹਾ ਜੋ ਪਿੰਡ ਵਾਸੀਆਂ ਨੇ ਮਾਨ ਸਨਮਾਨ ਕੀਤਾ ਅਸੀਂ ਹਮੇਸ਼ਾ ਪਿੰਡ ਵਾਸੀਆਂ ਦੇ ਰਿਣੀ ਰਹਾਂਗੇ ਉਨਾ ਕਿਹਾ ਕਿ ਇਹੋ ਜਿਹੇ ਸਨਮਾਨ ਨਾਲ ਪਿੰਡ ਦੇ ਹੋਰ ਨੌਜਵਾਨਾਂ ਵਿੱਚ ਕੁਝ ਕਰਨ ਦਾ ਜਜ਼ਬਾ ਪੈਦਾ ਹੋਵੇਗਾ ਇਸ ਮੌਕੇ ਗੁਰਮੰਗਲ ਦਾ ਸੋਨੀ ਸਰਪੰਚ ਕੁਵਿੰਦਰ ਕੌਰ ਸਾਬਕਾ ਬਲੈਕ ਸਮਤੀ ਮੈਂਬਰ ਦਿਲਜੀਤ ਸਿੰਘ ਅਵਤਾਰ ਲਾਲ ਪੰਚ ਕੁਲਦੀਪ RAM ਹਰਪਜਨ ਲਾਲ ਬਲਵੀਰ ਸਿੰਘ ਤੇ ਲੋਕ ਸਿੰਘ ਤੋਂ ਇਲਾਵਾ ਪਿੰਡ ਵਾਸੀ ਹਾਜ਼ਰ ਸਨ ਮੈਂ ਕੁਵਿੰਦਰ ਕੌਰ ਸਰਪੰਚ ਪਿੰਡ ਰੋੜਕਾ ਕਲਾਂ ਮੈਂ ਆਪ ਜੀ ਨੂੰ ਇਹ ਦੱਸਣਾ ਚਾਹੁੰਦੀ ਆ ਕਿ ਸਾਡਾ ਬੇਟਾ ਸਿਮਰਨਜੀਤ ਸਿੰਘ ਜੀ ਸੰਧੂ ਜੋ ਕਿ ਸਰੀ ਦੇ ਵਿੱਚ ਪੰਜਾਬ ਆਪਣੇ ਪੁਲਿਸ ਦੇ ਵਿੱਚ ਉਹਨਾਂ ਨੇ ਉਹ ਸਿਲੈਕਟ ਹੋ ਗਿਆ ਹੈ ਤੇ ਇਹ ਸਾਡੇ ਪਿੰਡ ਲਈ ਔਰ ਸਾਡੇ ਨਗਰ ਲਈ ਬੜੇ ਮਾਣ ਵਾਲੀ ਗੱਲ ਹੈ ਬੜਾ ਪ੍ਰਾਊਡ ਹੈ ਸਾਨੂੰ ਔਰ ਮੈਂ ਆਪਣੇ ਵੱਲੋਂ ਤੇ ਆਪਣੀ ਸਮੂਹ ಗ್ರಾಮ ਪੰਚਾਇਤ ਵੱਲੋਂ ਆਪਣੇ ਭਾਜੀ ਗੁਰਦੀਪ ਸਿੰਘ ਨੂੰ ਤੇ ਭੈਣ ਜੀ ਉਹਨਾਂ ਨੂੰ ਜਸਵੀਰ ਕੌਰ ਨੂੰ ਬਹੁਤ ਬਹੁਤ ਮੁਬਾਰਕਾ ਦਿੰਨੀ ਆ ਵਾਹਿਗੁਰੂ ਸੱਚੇ ਪਾਤਸ਼ਾਹ ਬੱਚੇ ਨੂੰ ਚੜ੍ਹਦੀ ਕਲਾ 'ਚ ਰੱਖੇ ਧੰਨਵਾਦ ਮੈਂ ਦਲਜੀਤ ਕੁਮਾਰ ਸਾਬਕਾ ਬਲਾਕ ਸੰਮਤੀ ਮੈਂਬਰ ਪਿੰਡ ਰੁੜਕਾ ਕਲਾ ਤੇ ਮੇਰੀ ਵਾਈਫ ਸਰਪੰਚ ਅਕਵਿੰਦਰ ਕੌਰ ਮੌਜੂਦਾ ਸਰਪੰਚ ਪਿੰਡ ਰੁੜਕਾ ਕਲਾਂ ਮੈਂ ਤੇ ਸਾਡੀ ਪੂਰੀ ಗ್ರಾಮ ਪੰਚਾਇਤ ਅੱਜ ਗੁਰਦੀਪ ਭਾਜੀ ਦੇ ਘਰ ਆਈ ਆ ਕਿਉਂਕਿ ਉਹਨਾਂ ਦਾ ਬੇਟਾ ਕੈਨੇਡਾ ਪੁਲਿਸ ਵਿੱਚ ਭਰਤੀ ਹੋਇਆ ਸਾਨੂੰ ਬਹੁਤ ਫਕਰ ਵਾਲੀ ਗੱਲ ਆ ਕਿ ਸਾਡੇ ਪਿੰਡ ਦਾ ਮੁੰਡਾ ਨੌਜਵਾਨ ਇੱਕ ਕੈਨੇਡਾ ਪੁਲਿਸ ਵਿੱਚ ਭਰਤੀ ਹੋਇਆ ਮੈਂ ਪਿੰਡ ਰੁੜਕਾ ਕਲਾਂ ਗੁਰਦੀਪ ਸਿੰਘ ਮੇਰਾ ਮੁੰਡਾ ਸਿਮਰਨ ਸਿੰਘ ਸੰਧੂ ਕੈਨੇਡਾ ਪੁਲਿਸ ਚ ਆਰਸੀਐਮਪੀ ਚ ਭਰਤੀ ਹੋਇਆ ਤੇ ਪਿੰਡ ਵਾਲਿਆਂ ਨੇ ਅੱਜ ਬੁਢੀ ਭਰਤੀ ਹੋਣ ਤੇ ਬੜਾ ਮਾਣ ਆਪਣੀ ਆਪ ਨੂੰ ਕੀਤਾ ਵੀ ਸਾਡੇ ਮੈਂ ਪਿੰਡ ਦਾ ਮੁੰਡਾ ਕੈਨੇਡਾ ਪੁਲਿਸ ਵਿੱਚ ਭਰਤੀ ਹੋਇਆ ਤੇ ਅੱਜ ਮੈਨੂੰ ਇਹ ਸਨਮਾਨਤ ਕਰਨ ਇੱਥੇ ਆਏ ਆ ਮੈਂ ਆਪਣੇ ਵੱਲੋਂ ਤੇ ਆਪਣੇ ਪਰਿਵਾਰ ਵੱਲੋਂ ਸਾਰੀ ਪਿੰਡ ਦਾ ਕਿੰਨਾ ਗਨਵਾਸੀਆਂ ਦਾ ਬਹੁਤ ਦਿਲੋਂ ਧੰਨਵਾਦ ਕਰਦਾ ਜੀ ਸਾਡਾ ਬੇਟਾ ਸਿਮਰ ਸਿੰਘ ਸੰਧੂ ਜੋ ਕਿ ਕੈਨੇਡਾ ਵਿੱਚ ਭਰਤੀ ਹੋਇਆ RCMP ਵਿੱਚ ਭਰਤੀ ਹੋਇਆ ਹੈ ਪਿੰਡ ਵਾਲਿਆਂ ਵੱਲੋਂ ਸਾਡਾ ਬਹੁਤ ਮਾਣ ਸਨਮਾਨ ਹੋਇਆ ਥੈਂਕ ਯੂ ਫੋਰ एवरीवन ਸਾਰਿਆਂ ਨੇ ਸਾਡਾ ਬਹੁਤ ਬਹੁਤ ਮਾਣ ਕੀਤਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਅੱਜ ਬਹੁਤ ਖੁਸ਼ੀ ਦਾ ਮੌਕਾ ਹੈ ਸਾਡੇ ਨਗਰ ਰੁੜਕਕਲਾਂ ਦੇ ਵਾਸਤੇ ਸਾਡੇ ਬਹੁਤ ਹੀ ਪਿਆਰਾ ਬੱਚਾ ਸਿਮਰਨ ਜੋ ਕਿ ਸਾਡੇ ਸਾਬਕਾ ਮੈਂਬਰ ਪੰਚਾਇਤ ਗੁਰਦੀਪ ਸਿੰਘ ਜੀ ਉਹਨਾਂ ਦਾ ਬੇਟਾ ਉਹ ਰਾਇਲ ਕਨੇਡੀਅਨ ਮਾਉਂਟਡ ਪੁਲਿਸ ਦੇ ਵਿੱਚ ਭਰਤੀ ਹੋਇਆ ਚੁਣਿਆ ਗਿਆ ਔਰ ਜਿਹਨੇ ਇੱਥੇ ਇੰਡੀਆ ਤੋਂ ਹੀ ਆਪਣੀ ਐਜੂਕੇਸ਼ਨ ਕੀਤੀ ਸੀਗੀ ਔਰ ਉੱਥੇ ਜਾ ਕੇ ਇਸ ਪੋਸਟ ਤੇ ਆਉਣਾ ਬਹੁਤ ਮਾਣ ਵਾਲੀ ਗੱਲ ਆ ਔਰ ਇੱਕ ਪ੍ਰੇਰਨਾ ਸਰੋਤ ਵੀ ਆ ਸਾਰੇ ਬੱਚਿਆਂ ਲਈ ਕਿ ਜੇ ਆਪਾਂ ਬਾਹਰ ਜਾਣੇ ਆ ਤਾਂ ਆਪਾਂ ਪੜ੍ਹ ਲਿਖ ਕੇ ਜਾਵਾਂਗੇ ਤਾਂ ਬਹੁਤ ਚੰਗੀਆਂ ਨੌਕਰੀਆਂ ਸਾਨੂੰ ਮਿਲਦੀਆਂ ਉਹ ਇੱਕ ਉਦਾਹਰਨ ਸਿਮਰਨ ਨੇ ਸੈੱਟ ਕੀਤੀ ਆ ਅੱਜ ਸਾਰੇ ਸਮੂਹ ಗ್ರಾಮ ਪੰਚਾਇਤ ਤੇ ਪਿੰਡ ਦੇ ਹੋਰ ਮੋਤਵਾਰ ਸੱਜਣ ਅਸੀਂ ਇਕੱਠੇ ਹੋਈਆਂ ਇਸ ਖਬਰ ਦੇ ਸੰਬੰਧ ਵਿੱਚ ਗੁਰਦੀਪਾ ਜੀ ਨੂੰ ਵਧਾਈ ਦੇਣ ਦੇ ਵਾਸਤੇ ਉਹ ਸਾਡੇ ਲਈ ਬੜੀ ਮਾਣ ਵਾਲੀ ਗੱਲ ਆ ਔਰ ਅਸੀਂ ਆਪਣੀ ਪੰਚਾਇਤ ਦੇ ਵੱਲੋਂ ਪੂਰੇ ਨਗਰ ਦੇ ਵੱਲੋਂ ਸ਼ੋਭਾ ਸ਼ਾਮਾ ਸਿਮਰਨ ਸਿੰਘ ਨੇ ਕਿ ਹੋਰ ਤਰੱਕੀਆਂ ਕਰੇ ਤੇ ਪਿੰਡ ਦਾ ਤੇ ਇਲਾਕੇ ਦਾ ਨਾਮ ਜਿਹੜਾ ਹੋਰ ਰੋਸ਼ਨ ਕਰੇ